ਇਹ ਛੋਟੇ ਮਾਸੂਮ ਬੱਚਿਆਂ ਦੇ ਹੱਥ ਚੱਕਿਆ ਪੁਲਿਸ ਨੇ।
ਉਹਨਾਂ ਨੇ ਮੇਰਾ ਗਲਾ ਘੋਟਿਆ, ਫਿਰ ਪਾਪਾ ਨੂੰ ਮਾਰ।
ਕਿਉਂ ਕੁੱਟਿਆ? ਤੁਸੀਂ ਕੀ ਕੰਮ ਕਰਦੇ ਹੋ, ਦੱਸੋ ਇਹਨਾਂ ਨੂੰ।
ਮੈਂ ਉਹਨਾਂ ਨੂੰ ਕਿਹਾ ਮੇਰੇ ਪਾਪਾ ਨੂੰ ਛੱਡ।
ਤੁਹਾਡੇ ਪਾਪਾ ਕਾਹਦਾ ਕੰਮ ਕਰਦੇ?
ਭਾਜੀ, ਕੁੜੀ ਨੂੰ ਵੀ ਹੱਥ ਪਾਇਆ ਗਿਆ ਛੋਟੀ ਨੂੰ।
ਭਾਜੀ, ਉਹ ਨਿੱਕੀ ਬੱਚੀ, ਬੇਟਾ ਇੱਧਰ ਆ। ਆ ਬੱਚੀ ਦੀ ਉਮਰ ਕੀ ਹੈ ਭਾਜੀ? ਠੀਕ ਹੈ, ਇਹਦੇ ਗਲੇ ਨੂੰ ਇਹਦੇ ਗਲੇ ਨੂੰ ਹੱਥ ਪਾਣਾ, ਠੀਕ ਹੈ
ਭਾਜੀ, ਅੱਠ ਸੱਤ ਅੱਠ ਸਾਲ ਹੋਏਗੀ ਜੀ। ਬਿਲਕੁਲ ਦੋਸਤੋ, ਬੇਟਾ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਦੋਸਤੋ, ਦੇਖ ਸਕਦੇ ਹੋ ਦੋਸਤੋ, ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪੰਜਾਬ ਪੁਲਿਸ ਵਾਲਿਆਂ ਨੂੰ ਇਹਨਾਂ ਤੇ ਵੀ ਤਰਸ ਨਹੀਂ ਆਇਆ ਕਿ ਨਿੱਕੇ ਬੱਚੇ ਸੀਗੇ, ਇਹਨਾਂ ਨਾਲ ਵੀ ਹੱਥਾਪਾਈ ਕੀਤੀ ਗਈ ਹੈ, ਦੂਸਰੀ ਲੜਕੀ ਉਹਨਾਂ ਨਾਲ ਵੀ ਹੱਥਾਪਾਈ ਕੀਤੀ ਗਈ ਹੈ। ਸੋ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਪੁਲਿਸ ਦੀ ਜੋ ਕਰਤੂਤ ਹੈ ਲੋਕਾਂ ਤੱਕ ਪਹੁੰਚ ਸਕੇ। ਵੱਧ ਤੋਂ ਵੱਧ ਵੀਡੀਓ ਨੂੰ ਵਾਇਰਲ ਕਰ ਦਿਓ। ਕਿਸੇ ਨਾਲ ਨਹੀਂ ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਸੀਂ ਨਾਮ ਤਾਂ ਲੈਂਦੇ ਹੋ ਸ਼ਹੀਦ ਆਜਮ ਭਗਤ ਸਿੰਘ ਦਾ, ਇਹ ਕੰਮ ਜਨਰਲ ਡਾਇਰ ਵਰਗੇ ਹੋ ਰਿਹਾ ਪੰਜਾਬ ਦੇ ਅੰਦਰ। ਤੁਹਾਡਾ ਬਹੁਤ ਹਾਲਾਤ ਮਾੜੇ ਹੋਣੇ ਆ।
ਇਹਦੇ ਇਹਦੇ ਲੱਤਾਂ ਨੂੰ ਪਾ ਰੱਸੀ, ਬੰਨ ਇਹਦੇ ਲੱਤਾਂ, ਇਹਦੇ ਇਹਦੇ ਲੱਤਾਂ ਨੂੰ ਪਾ ਰੱਸੀ, ਬੰਨ ਇਹਦੇ ਲੱਤਾਂ।
ਅੰਕਲ, ਇੱਕ ਵਾਰੀ ਛੱਡੋ ਫਿਰ।
ਛੱਡ ਦੇ, ਛੱਡ ਦੇ, ਏਦਾਂ ਨਹੀਂ ਹੋਣੀ। ਉਹ ਤੇ ਥਾਣੇ ਆਓ, ਕੋਈ ਨੀ।
ਇਹਦੀ video ਬਣਾ, ਇਹਦੀ video ਬਣਾ ਓਏ।
ਤੁਸੀਂ ਆ ਗਏ ਉੱਥੇ ਕਾਰਵਾਈ ਕਰੋ। ਮੈਂ ਕੋਈ ਕਰੋ ਚੱਲ ਫਿਰ ਬੈਠੋ।
ਇਹ ਤੇ ਇਹਨਾਂ ਨੇ ਸੱਟ ਫੇਟ ਲੱਗ ਗਈ, ਤੁਸੀਂ ਉਹ ਮੇਰਾ ਗਲਾ ਘੋਟਤਾ ਤੇ ਜ਼ਬਰਦਸਤੀ ਕਰ ਰਹੇ ਹੋ।
ਆ ਜੀ ਆ ਆ ਇਹ ਪਾਗਲ ਕੀ ਆ ਇਹ? ਜਦੋਂ ਅਸੀਂ ਇਹਨੂੰ ਪਿਆਰ ਨਾਲ ਸਮਝਾਉਂਦੇ ਪਏ, ਇਹਨੂੰ ਸਮਝਦਾ ਕੋਈ ਨਹੀਂ ਜਾਂਦਾ ਇਹ।
ਪਿਆਰ ਨਾਲ ਨਹੀਂ, ਮੈਂ ਤੁਹਾਨੂੰ ਜ਼ਬਰਦਸਤੀ ਦੇਖਿਆ, ਮੈਂ ਮਾਰਦੇ ਹੀ ਵੇਖਿਆ।
ਕੋਈ
ਤੁਸੀਂ ਉਹਨਾਂ ਨੂੰ ਮਾਰਨ ਦੇ, ਜ਼ਬਰਦਸਤੀ ਮਾਰਦੇ ਪਏ ਉਹਨਾਂ ਨੂੰ। ਮੈਂ ਅਸੀਂ ਖੁਦ ਵੇਖਿਆ
ਅਸੀਂ ਕੋਈ ਜ਼ਬਰਦਸਤੀ ਕੋਈ ਨਹੀਂ ਮਾਰਦੇ ਪਏ
ਜ਼ਬਰਦਸਤੀ ਮਾਰਦੇ ਆ ਹੈਂ?
ਮੇਰਾ ਗਲਾ ਜ਼ਬਰਦਸਤੀ ਕੀਤੀ ਉਹਨਾਂ ਨਾਲ,
ਹੈਗੇ, ਮਾਰਦੇ।
ਅੱਛਾ, ਹਾਂ, ਬਹੁਤ ਮਾਰੀਆਂ।
ਚਪੇੜਾਂ ਮਾਰੀਆਂ ਤੁਸੀਂ ਉਹਨਾਂ ਦੇ।
ਜਿਹੜੀ ਆਹ ਗਾਲਾਂ ਕੱਢਦਾ, ਇਹ ਨੀ ਤੁਹਾਨੂੰ ਸੁਣਦੀਆਂ ਉਹਦੀਆਂ ਹੈ।
ਜਦੋਂ ਤੁਸੀਂ ਗਲਤ ਕਰੋਗੇ ਤੇ ਗਾਲਾਂ ਕੱਢੋ।
ਬੁਲਾ ਯਾਰ ਡਿਊਟੀ ਡਿਊਟੀ ਅਫਸਰ ਬੁਲਾ ਇੱਥੇ, ਬੁਲਾ ਡਿਊਟੀ ਅਫਸਰ ਇੱਥੇ ਬੁਲਾ, ਬੁਲਾ ਇੱਥੇ ਬੁਲਾ।
ਘਰ ਕਹਿੰਦੀ ਫੋਨ ਕਰ, ਖੜੀ ਫੋਨ ਕਰ, ਉੱਠ ਕੇ ਖੜੇ ਹੋ।
ਠੀਕ ਹੈ ਕਿ ਨਹੀਂ?
ਦੁਬਾਰਾ ਬੋਲੋ
ਬਕਾਇਦਾ ਵੀਡੀਓ ਦੇ ਵਿੱਚ ਹੈ, ਵੀਡੀਓ ਦੇ ਵਿੱਚ ਕੈਪਚਰ ਹੋ ਰਿਹਾ। ਉਹ ਪੁਲਸੀਆ ਕਹਿ ਰਿਹਾ ਉਹਦੀ ਪੱਗ ਲਾਹਤੀ, ਪੱਗ ਤੇ ਉਹਦੀ ਲੱਥੀ ਬਾਅਦ ਦੇ ਵਿੱਚ ਹੈ, ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਕੈਪਚਰ ਹੋਇਆ।
ਜੀ। ਜੀ,
ਬੰਦਾ ਥੱਲੇ ਬੇਹੋਸ਼ ਡਿੱਗਿਆ ਪਿਆ। ਯਾਰ, ਇੰਨਾ ਕੁੱਟ ਦਿੱਤਾ ਬੰਦਾ ਕਿ ਬੰਦਾ ਅਧਮਰਾ ਹੀ ਹੋ ਗਿਆ।
ਮਤਲਬ ਗਰੀਬ ਬੰਦੇ ਦਾ ਧੱਕਾ ਸ਼ਰੇਆਮ ਕੀਤਾ ਜਾ ਰਿਹਾ ਹੈ।
ਨਹੀਂ, ਠੀਕ ਹੈ, ਮਤਲਬ ਯਾਰ ਇੰਨੀ ਕੁ ਇੰਤਹਾ ਕਰ ਦਿੱਤੀ ਵੀ ਬੰਦਾ ਮਾਰ ਮਾਰ ਕੇ ਅਧਮਰਾ ਕਰ ਦਿੱਤਾ ਯਾਰ ਤੁਸੀਂ।
ਇੱਕ ਮਿੰਟ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਕਿਉਂ ਕਿਉਂ ਬੰਦਾ ਗਰੀਬ ਬੰਦਾ ਕਮਾ ਨਹੀਂ ਸਕਦਾ ਕਦੀ ਵੀ?
ਬਿਲਕੁਲ ਦੋਸਤੋ, ਸਾਰੇ ਲੋਕ ਉਹਨਾਂ ਦੇ ਪੱਖ 'ਚ ਤਾਂ ਕਰਕੇ ਇਕੱਠੇ ਹੋਏ ਨੇ, ਕੋਈ ਗਰੀਬ ਬੰਦੇ ਨਾਲ ਧੱਕਾ ਹੋਇਆ। ਕਿਹਾ ਜਾ ਰਿਹਾ ਕਿ ਸਬਜ਼ੀ ਵੇਚਣ ਵਾਲਾ ਸੀਗਾ ਜਿਹੜਾ ਕਰਕੇ ਮਿਹਨਤ ਕਰਕੇ ਖਾ ਰਿਹਾ ਸੀ, ਲੇਕਿਨ ਪੰਜਾਬ ਪੁਲਿਸ ਵੱਲੋਂ ਰਾਮਾ ਮੰਡੀ ਪੁਲਿਸ, ਭਾਜੀ ਰਾਮਾ ਮੰਡੀ ਪੁਲਿਸ ਥਾਣਾ ਲੱਗਦਾ ਹੈ
ਰਾਮਾ ਮੰਡੀ, ਰਾਮਾ ਮੰਡੀ। ਹੁਣ ਬੰਦੇ ਨੂੰ ਲੈ ਵੀ ਗਏ ਆ, ਠੀਕ ਹੈ ਕਿ ਨਹੀਂ?
ਜੀ।
ਸਾਡਾ ਕਹਿਣ ਦਾ ਭਾਵ ਇਹ ਆ, ਅੱਜ ਉਹ ਵਿਕਟਮ ਬਣੇ ਆ, ਕੱਲ ਨੂੰ ਕੋਈ ਹੋਰ ਵਿਕਟਮ ਬਣ ਸਕਦਾ। ਜੇ ਇਹਨੂੰ ਇੱਥੇ ਹੀ ਨਾ ਥੰਮ ਲਾਇਆ ਗਿਆ, ਜੇ ਇੱਥੇ ਹੀ ਨਾ ਰੋਕਿਆ ਗਿਆ, ਠੀਕ ਹੈ, ਇਹ ਕੰਟੀਨਿਊ ਰਹੇਗਾ ਕੰਮ, ਠੀਕ ਹੈ ਕਿ ਨਹੀਂ?
ਨਜਾਇਜ਼ ਧੱਕਾ ਹੁੰਦਾ ਰਹੇਗਾ।
So it's better we have to stop it here.
ਬਿਲਕੁਲ
ਜੇ ਅੱਜ ਆਪਾਂ ਖੜੇ ਹੋਵਾਂਗੇ ਤੇ ਕੱਲ ਨੂੰ ਕਿਸੇ ਨਾਲ ਰੁਕੇਗਾ ਕੰਮ, ਨਹੀਂ ਤੇ ਇਹ ਕੰਟੀਨਿਊ ਇਦਾਂ ਹੀ ਚੱਲਦਾ ਰਹਿਣਾ। ਕੱਲ ਇਹਨਾਂ ਨਾਲ ਹੋ ਸਕਦਾ, ਕੱਲ ਮੇਰੇ ਨਾਲ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਇਹ ਚੀਜ਼ ਤਾਂ।
ਬਿਲਕੁਲ ਦੋਸਤੋ,
ਠੀਕ ਹੈ ਕਿ ਨਹੀਂ? ਇਹ ਤਾਂ ਫਿਰ ਇੱਕ ਹਿਸਾਬ ਦਾ ਇੱਕ ਕਹਿ ਲਓ ਵੀ ਵਰਦੀ ਵਾਲੇ ਗੁੰਡੇ ਆ, ਠੀਕ ਹੈ ਕਿ ਨਹੀਂ?
ਤੇ ਸਬਜ਼ੀ ਸਬਜ਼ੀ ਵੇਚ ਰਿਹਾ, ਸਬਜ਼ੀ ਵੇਚ ਰਿਹਾ ਸੀਗਾ, ਸ਼- ਸ਼ਰਮ ਕੁੱਟਿਆ ਸਾ ਲੋਕਾਂ ਸਾਹਮਣੇ।
ਵਰਦੀ ਦੇ ਵਿੱਚ ਗੁੰਡੇ ਫਿਰਦੇ ਪਏ ਆ ਇਹ। ਭਾਜੀ, ਇਹ ਅੱਜ ਦੇ ਨਹੀਂ, ਬਹੁਤ ਪੁਰਾਣੇ ਆ ਬੈਠੇ ਇੱਥੇ।
ਜੀ
ਕੋਈ ਇਹ ਨਹੀਂ ਆ ਕਿ ਹਾਂ ਵੀ ਇਹਨਾਂ ਨੂੰ ਕਹਿ ਦੋ ਵੀ ਹਾਂ ਵੀ ਮਹੀਨਾ, ਦੋ ਮਹੀਨਾ ਜਾਂ ਤਿੰਨ ਮਹੀਨਾ ਹੋਇਆ ਨੂੰ, ਸਾਲਾਂ ਦੇ ਇੱਥੇ ਵਿਚਾਰੇ ਬੈਠੇ ਆ, ਕੰਮ ਕਰਦੇ ਪਏ ਆ ਆਪਦਾ ਯਾਰ।
ਜੀ
ਠੀਕ ਹੈ ਕਿ ਨਹੀਂ? ਮਤਲਬ ਬੰਦਾ ਹੁਣ ਇੱਥੇ ਬਹਿ ਕੇ ਆਪਣਾ ਕੰਮ ਵੀ ਨਹੀਂ ਕਰ ਸਕਦਾ। ਇੱਕ ਬੰਨੇ ਤਾਂ ਕਹਿੰਦੇ ਵੀ ਆਪਾਂ ਰੋਜ਼ਗਾਰ ਦਿੰਨੇ ਪਏ ਆ, ਠੀਕ ਹੈ, ਇੱਕ ਹੱਥ ਦੇ ਕੇ ਤੇ ਦੂਜੇ ਹੱਥ ਖੋਹਨੇ ਵੀ ਪਏ ਆ।
ਜੀ। ਮਤਲਬ ਪੰਜਾਬ ਪੁਲਿਸ ਵੈਸੇ ਕਿਸੇ ਨੂੰ ਏਦਾਂ ਕੁੱਟ ਨਹੀਂ ਸਕਦੀ, ਰਾਈਟਸ ਵੀ ਹੈ, ਕਿਉਂਕਿ ਅਗਰ ਕਿਸੇ ਨੇ ਕੋਈ ਜੁਰਮ ਕੀਤਾ ਹੀ ਨਹੀਂ ਹੈ,
ਪੰਜਾਬ ਕੀ ਭਾਜੀ, ਕੋਈ ਵੀ ਨਹੀਂ, ਕੋਈ ਵੀ ਨਹੀਂ ਕੁੱਟ ਸਕਦਾ ਭਾਜੀ। ਪੁਲਿਸ ਕੀ, ਇੱਥੇ ਕੋਈ ਬੰਦਾ ਬੰਦੇ ਨੂੰ ਨਹੀਂ ਕੁੱਟ ਸਕਦਾ। ਪੁਲਿਸ ਨੂੰ ਵੀ ਜੇ ਕੋਈ, ਹਾਂ ਠੀਕ ਆ ਯਾਰ, ਬਹੁਤ ਉਹਨੇ ਮਤਲਬ ਕੋਈ ਬੜੀ ਅਤੀ ਕੀਤੀ ਹੈ ਜਾਂ ਕੁਛ ਕੀਤਾ, ਉਹਨੇ ਕੋਈ ਨਸ਼ਾ ਪੱਤਾ ਕੀਤਾ ਜਾਂ ਹਾਊ ਹੱਲਾ ਕਰਦਾ, ਫੇਰ ਵੀ ਉਹਦਾ ਰਿਮਾਂਡ ਲਿਆ ਜਾ ਸਕਦਾ ਨਾ।
ਰਿਮਾਂਡ ਲਿਆ ਜਾ ਸਕਦਾ ਹੈ।
ਤੁਸੀਂ ਉਹਨੂੰ ਲੈ ਕੇ ਜਾਓ, ਥਾਣੇ ਬਿਠਾਓ, ਉੱਥੇ ਗੱਲ ਕਰੋ।
ਹੂੰ
ਰੋਡ ਦੇ ਉੱਤੇ ਯਾਰ ਇਦਾਂ ਤਾਂ ਕੋਈ ਜਾਨਵਰਾਂ ਨੂੰ ਨਹੀਂ ਕੁੱਟਦਾ ਜਿੱਦਾਂ ਉਹ ਬੰਦੇ ਨੂੰ ਕੁੱਟਦੇ ਪਏ ਆ, video ਦੇ ਵਿੱਚ ਦੇਖਿਆ ਹੈ।
ਮਤਲਬ ਗਰੀਬ ਬੰਦਾ ਦੇਖ ਕੇ ਕੁੱਟ ਛੱਡਿਆ ਉਹਨਾਂ ਨੇ, ਗਰੀਬ ਬੰਦਾ ਦੇਖ ਕੇ ਕੁੱਟ ਛੱਡਿਆ ਉਹਨਾਂ ਨੇ।
ਉਹੀ ਆ ਨਾ ਫੇਰ ਭਾਜੀ, ਗਰੀਬ ਬੰਦੇ ਦਾ ਜ਼ੋਰ ਨਹੀਂ ਚੱਲਦਾ, ਕਾਮਨ ਮੈਨ ਹੀ ਮਰਦਾ ਨਾ ਹਰ ਥਾਂ ਤੇ। ਠੀਕ ਆ ਵੀ ਕਿਸੇ ਤੇ ਜ਼ੋਰ ਨਹੀਂ ਚੱਲਦਾ ਯਾਰ। ਉਹ ਇੱਕ ਡੱਬਾ ਜਾਂ ਨਿੱਕੀ ਜਿਹੀ ਡੱਬੀ ਆ, ਮਾਚਸ ਦੀ ਡੱਬੀ ਵਰਗੀ, ਕਿੱਡਾ ਕਰੋਲਾ ਪੈ ਜਾਊਗਾ।
ਜੀ ਬਿਲਕੁਲ
ਇੱਥੇ ਜਿਹੜੇ ਏਡੇ ਏਡੇ ਹੋਮ ਥੀਏਟਰ ਲਾ ਕੇ ਗੱਡੀਆਂ 'ਚ ਫਿਰਦੇ, ਉਹਨਾਂ ਨੂੰ ਨਹੀਂ ਹੱਥ ਪੈਂਦੇ, ਕਿਉਂਕਿ ਉਹਨਾਂ ਦੇ ਬੁੜੇ ਜਿਹੜੇ ਆ ਵੀ ਹਾਂ ਵੀ ਪੈਸੇ ਵਾਲੇ ਆ, ਉੱਥੋਂ ਮੋਟੇ ਪੈਸੇ ਮਿਲ ਜਾਣੇ ਇਹਨਾਂ ਨੂੰ, ਸ਼ਾਮ ਨੂੰ ਸਾਲਿਆਂ ਨੂੰ ਬੋਤਲ ਵੀ ਮਿਲ ਜਾਣੀ, ਨਾਲ ਚਿਕਨ ਵੀ ਮਿਲ ਜਾਣਾ ਖਾਣ ਨੂੰ। ਉੱਥੋਂ ਇਹ ਆ, ਇੱਥੋਂ ਇਹ ਨਹੀਂ ਮਿਲਣਾ।
ਬਿਲਕੁਲ ਦੋਸਤੋ,
ਇੱਥੋਂ ਸਾਲਿਆਂ ਨੂੰ ਪਤਾ ਵੀ ਪੱਤਾ ਛਾਪ ਦਾ ਪੱਤਾ ਵੀ ਨਹੀਂ ਮਿਲਣਾ ਇਹਨਾਂ ਨੂੰ, ਤਾਂ ਕਰਕੇ ਗਰੀਬ ਬੰਦੇ ਦੇ ਹੱਥ ਪਾਉਂਦੇ ਆ ਇਹ।
ਬਿਲਕੁਲ ਦੋਸਤੋ, ਗਰੀਬ ਬੰਦੇ ਦਾ ਧੱਕਾ ਹੋਇਆ। ਕਿਹਾ ਜਾ ਰਿਹਾ ਕਿ ਸਬਜ਼ੀ ਵੇਚਣ ਵਾਲਾ ਸੀ ਜਿਹਦੀ ਕਿ ਵਾਈਫ ਨੂੰ ਵੀ ਕੁੱਟਿਆ ਗਿਆ, ਉਸ ਤੋਂ ਬਾਅਦ ਨਿੱਕੇ ਨਿਆਣੇ ਨੂੰ ਵੀ ਕੁੱਟਿਆ ਗਿਆ। ਬਿਲਕੁਲ ਦੋਸਤੋ, ਨਿੱਕੀ ਜਿਹੀ ਕੁੜੀ ਆ ਜਿਹਨੂੰ ਕਿ ਕੁੱਟਿਆ ਗਿਆ ਪੁਲਿਸ ਵਾਲੇ ਵੱਲੋਂ, ਬਖਸ਼ਿਆ ਕਿਸੇ ਨੂੰ ਨਹੀਂ ਗਿਆ। ਸੋ ਦੇਖ ਸਕਦੇ ਹੋ ਕਿ ਨਿੱਕੀ ਜਿਹੀ, ਮੇਰੇ ਖਿਆਲ ਨਾਲ ਸੱਤ ਅੱਠ ਸਾਲ ਦੀ ਲੜਕੀ ਹੋਏਗੀ।
ਆਹ ਗੁੜੀਆਂ ਨੂੰ ਵੀ ਮਾਰਿਆ ਬਕਾਇਦਾ, ਇਹ ਗੁੜੀਆਂ ਨੇ ਆਪਣੇ ਮੂੰਹੋਂ
ਅੱਛਾ, ਇਹਨਾਂ
ਜਦ ਕਿ ਮੈਂ
ਕਿਹਾ ਉਹਨਾਂ ਨੂੰ ਬਕਾਇਦਾ, ਇਹਨੇ ਗੁੜੀਆਂ ਨੇ।
ਤੁਹਾਡੇ ਤੇ ਵੀ ਹੱਥ ਵਗੈਰਾ ਚੱਕਿਆ ਗਿਆ?
ਹਾਂਜੀ ਹਾਂਜੀ ਮੇਰੇ ਤੇ ਵੀ ਹੱਥ।
ਤੁਸੀਂ ਛੁਡਾਉਣ ਲਈ ਆਏ ਸੀ ਉਹਨਾਂ ਨੂੰ?
ਨਹੀਂ, ਮੈਂ ਫੋਨ ਫੜਿਆ ਹੋਇਆ ਸੀ, ਮੇਰੇ ਹੱਥੋਂ ਫੋਨ ਖਿੱਚ ਕੇ ਲੈ ਗਏ ਆ।
ਤੁਹਾਡੇ ਨਾਲ ਹੱਥਾਪਾਈ ਕੀਤੀ ਗਈ ਆ।
ਹਾਂਜੀ ਹਾਂਜੀ।
ਲੇਡੀਜ਼ ਪੁਲਿਸ ਸੀਗੀ ਉੱਥੇ ਇਸ ਟਾਈਮ?
ਨਹੀਂ, ਕੋਈ ਲੇਡੀਜ਼ ਪੁਲਿਸ ਨਹੀਂ ਸੀ ਹੈਗੀ, ਨਹੀਂ ਸੀ ਹੈਗੀ।
ਲੇਡੀਜ਼ ਪੁਲਿਸ ਨਹੀਂ ਸੀਗੀ। ਲੇਡੀਜ਼ ਪੁਲਿਸ ਨਾ ਹੁੰਦੇ ਹੋਏ ਵੀ ਲੇਡੀਜ਼ ਨੂੰ ਕੋਈ ਹੱਥ ਨਹੀਂ ਪਾ ਸਕਦਾ, ਤੁਹਾਡੇ ਨਾਲ ਹੱਥਾਪਾਈ ਵੀ ਕੀਤੀ ਗਈ ਆ।
ਹਾਂਜੀ। ਹਾਂਜੀ ਹਾਂਜੀ ਮੇਰੀ ਗੁੜੀਆ ਦਾ ਵੀ ਗਲਾ ਘੁੱਟਿਆ, ਮੇਰੀ ਆਹ ਗੁੜੀਆ ਨੂੰ ਵੀ ਧੱਕਾ ਮਾਰਿਆ। ਉਹਨੇ ਹਾਲੇ ਕਿਹਾ ਵੀ ਮੈਂ ਗੁੜੀਆ ਆ, ਤਾਂ ਵੀ ਉਹਨਾਂ ਨੇ
ਭਾਜੀ, ਇੱਕ ਚੀਜ਼ ਨਾ ਛੋਟੀ ਜਿਹੀ ਗੱਲ ਹੋਰ ਕਹੂੰਗਾ
ਜੀ
ਬਦਤਮੀਜ਼ੀ ਕੀਤੀ।
ਬਈ, ਬੇਨਤੀ ਇਹੀ ਹੈ ਵੀ ਦੇਖੋ, ਉਹਨਾਂ ਦੇ ਘਰ ਦਾ ਜੀ ਹੈ, ਉਹ ਥਾਣੇ ਲੈ ਗਏ ਚੱਕ ਕੇ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੁਨਾਹ ਤੋਂ, ਠੀਕ ਹੈ। ਹੁਣ ਉੱਥੇ ਪਤਾ ਨਹੀਂ ਉਹਨਾਂ ਨੂੰ ਮਾਰਦੇ ਪਏ, ਕੁੱਟਦੇ ਪਏ, ਨੋਬਡੀ ਨੋਜ਼, ਠੀਕ ਹੈ ਕਿ ਨਹੀਂ?
ਭਾਜੀ, ਇੱਥੇ ਹੀ ਤੁਸੀਂ ਕਹਿੰਦੇ ਕਾਫੀ ਕੁੱਟਿਆ, ਤੁਹਾਨੂੰ ਲੱਗਦਾ ਉੱਥੇ ਬਖਸ਼ਣਗੇ?
ਭਾਜੀ ਇੱਥੋਂ ਭਾਜੀ ਹੁਣ ਇਹ ਉਹ ਤਾਂ ਅੱਖਾਂ ਸਾਹਮਣੇ ਕਰ ਗਏ ਨਾ,
ਨਹੀਂ ਨਹੀਂ, ਉੱਥੇ
ਜੀ
ਠੀਕ ਹੈ, ਅੱਖਾਂ ਸਾਹਮਣੇ ਕਰ ਗਏ। ਹੁਣ ਜੇ ਮੰਨ ਲਓ ਅੱਖਾਂ ਉਹਲੇ ਉਹ ਕੁਝ ਕਰ ਦੇਣ, ਕੌਣ ਜ਼ਿੰਮੇਵਾਰ ਹੈ?
ਬਿਲਕੁਲ।
ਵਰਦੀ ਵਾਲੇ ਨੂੰ ਹੱਥ ਪਾ ਦੋ ਤੇ ਵੱਖਰੇ ਪਰਚੇ ਪਾ ਦਿੰਦੇ ਆ, ਠੀਕ ਹੈ ਕਿ ਨਹੀਂ?
ਜੀ
ਗੱਲ ਕਰ ਦੋ ਤਾਂ ਤੇ ਫਿਰ ਬੰਦਾ ਇਤਬਾਰ ਕਿੱਥੇ ਕਰੇ?
ਬਿਲਕੁਲ ਦੋਸਤੋ,
ਜੇ ਮੰਨ ਲਓ ਵਰਦੀ ਵਾਲੇ ਹੀ ਆ ਕੰਮ ਕਰਦੇ ਪਏ ਆ, ਠੀਕ ਹੈ, ਅਸੀਂ ਕਹਿ ਦਿੰਦੇ ਵੀ ਪਬਲਿਕ ਸਰਵੈਂਟ ਆ ਪੁਲਿਸ, ਠੀਕ ਹੈ, ਪਬਲਿਕ ਸਰਵੈਂਟ ਹੋ ਗਏ, ਜੇ ਪਬਲਿਕ ਨਾਲ ਧੱਕਾ ਹੋ ਰਿਹਾ ਤੇ ਫਿਰ ਅਸੀਂ ਕਿੱਥੇ ਇਤਬਾਰ ਕਰੀਏ?
ਕਹਿੰਦੇ ਨੇ ਕਾਨੂੰਨ ਦੇ ਰਖਵਾਲੇ ਹੀ ਜੇਕਰ ਕਾਨੂੰਨ ਨੂੰ ਤੋੜਨ ਲੱਗ ਪੈਣ ਤਾਂ ਆਮ ਲੋਕ ਕੀ ਕਰਨਗੇ?
ਤੁਸੀਂ ਦੱਸ ਦਿਓ। ਹਾਂ, ਓਬਵੀਅਸ ਹੀ ਗੱਲ ਆ ਨਾ ਭਾਜੀ, ਬੰਦਾ ਕਿਹਨੂੰ ਜਾ ਕੇ ਆਪਣੀ ਦਰਖਾਸਤ ਦਊਗਾ, ਕਿਹਨੂੰ ਜਾ ਕੇ ਕਹੂਗਾ ਵੀ ਯਾਰ ਮੈਨੂੰ ਮੁਸੀਬਤ ਹੈ, ਮੈਂ ਪ੍ਰੋਬਲਮ 'ਚ ਹਾਂ।
ਅੱਗੇ ਵੀ ਭਾਜੀ।
ਠੀਕ ਹੈ, ਇੱਥੇ ਤਾਂ ਪੁਲਿਸ ਹੀ ਸ਼ਰੇਆਮ ਕਰਦੇ ਪਏ ਆ।
ਸੋ ਨਿੱਕੀਆਂ ਕੁੜੀਆਂ ਜਿਨ੍ਹਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ, ਮਾਰਿਆ ਗਿਆ, ਹੱਥਾਪਾਈ ਕੀਤੀ ਗਈ ਹੈ, ਜਿਸ ਤੋਂ ਬਾਅਦ ਆਰੋਪ ਨੇ ਕਿ ਪੁਲਿਸ ਵਾਲਿਆਂ ਨੇ ਲੇਡੀਜ਼ ਦਾ ਫੋਨ ਵੀ ਖੋਹ ਕੇ ਥਾਣੇ ਲੈ ਗਏ ਨੇ। ਸੋ ਕਿਸ਼ਨ ਲਾਲ ਜੀ, ਕਿਵੇਂ ਦੇਖਦੇ ਹੋ ਕਾਨੂੰਨ ਵਿਵਸਥਾ ਰਾਮਾ ਮੰਡੀ ਥਾਣਾ ਜਲੰਧਰ?
ਦੇਖੋ, ਕਾਰਨ ਇਹ ਹੈ ਕਿ ਕਾਨੂੰਨ ਵਿਵਸਥਾ ਦੀਆਂ ਅੱਜ ਧੱਜੀਆਂ ਉੱਡੀਆਂ ਹੈ। ਛੋਟੇ ਛੋਟੇ ਬੱਚੇ ਬਿਰਲਾਪ ਕਰ ਰਹੇ ਆ। ਜਦੋਂ ਮੈਂ ਮੈਂ ਕਿਤੇ ਬੈਠਾ ਸੀ, ਮੇਰੇ ਮੁਹੱਲੇ ਦੇ ਸਾਥੀ ਆ, ਉਹਨਾਂ ਨੇ ਮੈਨੂੰ ਫੋਨ ਆਇਆ ਕਿ ਕ੍ਰਿਸ਼ਨ ਲਾਲ ਜੀ, ਇੱਥੇ ਇੰਨਾ ਅਤਿਆਚਾਰ ਹੋਇਆ, ਅਸੀਂ ਆਏ ਆ।
ਜੀ ਜੀ
ਉਹ ਯਾਰ, ਐਡਾ ਅਤਿਆਚਾਰ, ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਤੁਸੀਂ ਕੁੱਟੋ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਮਾਸੂਮ ਬੱਚਿਆਂ ਨੂੰ ਕੁੱਟਣ ਦਾ? ਮੈਂ ਇਹਨਾਂ ਨੂੰ ਨਾਲ ਲੈ ਕੇ ਮੈਂ ਇਲਾਕਾ ਨਿਵਾਸੀਆਂ ਨਾਲ ਕਮਿਸ਼ਨਰ ਸਾਹਿਬ ਦੇ ਘਰ ਦੇ ਬਾਹਰ ਬੈਠਾਂਗੇ ਤਾਂ ਕਿ ਕਿਸੇ ਨੂੰ ਇਨਸਾਫ ਮਿਲ ਸਕੇ।
ਬਿਲਕੁਲ ਦੋਸਤੋ, ਰਾਮਾ ਮੰਡੀ ਥਾਣੇ ਦੇ ਕੰਮ ਦੇਖ ਲਓ ਕਿ ਸ਼ਰੇਆਮ ਗਰੀਬ ਪਰਿਵਾਰ ਨਾਲ ਧੱਕਾ ਕੀਤਾ ਗਿਆ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜਲੰਧਰ ਦੇ, ਜਿੱਥੇ ਰਾਮਾ ਮੰਡੀ ਥਾਣੇ ਅਧੀਨ ਪੈਂਦੇ, ਇੱਥੇ ਲੱਦੇ ਵਾਲੀ ਪੈਂਦਾ, ਲਾਡੋ ਵਾਲੀ ਪੈਂਦਾ, ਇਹ ਲੱਦੇ ਵਾਲੀ ਯੂਨੀਵਰਸਿਟੀ ਕੈਂਪਸ ਦੇ ਲਾਗੇ ਹੈ ਨਾ, ਲੱਦੇ ਵਾਲੀ ਯੂਨੀਵਰਸਿਟੀ ਦੇ ਲਾਗੇ।
ਲੱਦੇ ਵਾਲੀ।
ਦੇਖੋ, ਸ਼ਰੇਆਮ ਪੰਜਾਬ ਪੁਲਿਸ ਵੱਲੋਂ ਇੱਥੇ ਗੱਡੀ ਆਂਦੀ ਹੈ ਤੇ ਸ਼ਰੇਆਮ ਸਬਜ਼ੀ ਦੀ ਰੇਹੜੀ ਦਿਖਾ ਸਕਦੇ ਹੋ, ਕਿਹੜੀ ਸੀ ਤੁਹਾਡੀ?
ਹਾਂਜੀ, ਉਹ ਲੱਗੀ ਹੋਈ।
ਬਿਲਕੁਲ ਦੋਸਤੋ, ਦੇਖ ਸਕਦੇ ਹੋ, ਇੱਥੇ ਹੀ ਲੱਗਦੀ ਹੈ ਅੱਗੇ ਵੀ। ਬਿਲਕੁਲ ਦੋਸਤੋ, ਦੇਖ ਸਕਦੇ ਹੋ ਕਿ ਨਿੱਕਾ ਜਿਹਾ ਸਬਜ਼ੀ ਦਾ ਠੇਲਾ ਹੈ ਜਿਹੜਾ ਕਿ ਆਪਣਾ ਰੋਜ਼ਗਾਰ ਚਲਾਉਣ ਲਈ ਨਿੱਕਾ ਜਿਹਾ ਠੇਲਾ ਲਗਾਇਆ ਗਿਆ ਗਰੀਬ ਪਰਿਵਾਰ ਵੱਲੋਂ। ਸੋ ਸੋ ਰੋਡ ਤੋਂ ਦੇਖ ਸਕਦੇ ਹੋ ਕਿ ਕਾਫੀ ਘੱਟੋ ਘੱਟ ਦਾ ਪੰਦਰਾਂ ਫੁੱਟ ਰੋਡ ਤੋਂ ਅੰਦਰ ਹੋਏਗੀ, ਲੇਕਿਨ ਪੰਜਾਬ ਪੁਲਿਸ ਨੂੰ ਇਹ ਵੀ ਗਵਾਰਾ ਨਹੀਂ ਕਿ ਬੰਦਾ ਕੋਈ ਗਰੀਬ ਬੰਦਾ ਰੋਟੀ ਕਮਾ ਕੇ ਖਾ ਸਕੇ। ਛੋਟਾ ਜਿਹਾ ਰੇਹੜੀ ਲਗਾ ਕੇ ਬੰਦਾ ਕਮਾਉਂਦਾ ਹੈ, ਲੇਕਿਨ ਪੰਜਾਬ ਪੁਲਿਸ ਵੱਲੋਂ ਇਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ। ਸ਼ਰੇਆਮ ਤਸਵੀਰਾਂ ਦੇਖੋ, ਹੈਰਾਨ ਕਰ ਦੇਣ ਵਾਲੇ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਮਾ ਮੰਡੀ ਥਾਣੇ ਦੇ ਪੁਲਿਸ ਵਾਲੇ ਨੇ ਕੁਝ ਕਰਮਚਾਰੀ ਸੀ, ਅਧਿਕਾਰੀ ਸੀ, ਜਿਨ੍ਹਾਂ ਨੇ ਗਰੀਬ ਪਰਿਵਾਰ ਨਾਲ ਧੱਕਾ ਕੀਤਾ ਹੈ ਤੇ ਫੋਨ ਵੀ ਖੋਹ ਕੇ ਲੈ ਗਏ ਨੇ ਤੇ ਲੇਡੀਜ਼ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਜੋ ਸਬਜ਼ੀ ਵੇਚਣ ਵਾਲਾ ਬੰਦਾ ਹੈ ਉਸ ਨੂੰ ਵੀ ਥਾਣੇ ਲੈ ਕੇ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਪੁਲਿਸ ਵਾਲੇ ਉੱਥੇ ਲੈ ਗਏ ਨੇ, ਤੁਹਾਨੂੰ ਕੋਈ ਸ਼ੰਕਾ ਵਗੈਰਾ ਹੈਗੀ ਕਿ ਉੱਥੇ ਕੋਈ ਕੁੱਟਮਾਰ ਵਗੈਰਾ ਕਰ ਸਕਦੇ ਨੇ ਪੁਲਿਸ ਵਾਲੇ?
ਹਾਂਜੀ, ਉਹ ਕਰ ਸਕਦੇ ਨੇ ਕੁੱਟਮਾਰ ਜੇ ਉਹਨਾਂ ਨੂੰ ਕੱਲ ਨੂੰ ਕੁਛ ਸਾਹਮਣੇ ਨਹੀਂ, ਜੇ ਉਹਨਾਂ ਨੇ ਸਾਡੇ ਸਾਹਮਣੇ ਨਹੀਂ ਛੱਡਿਆ ਤੇ ਉੱਥੇ ਵੀ ਕਰਦੇ ਹੋਣੇ ਆ।
ਭਾਈ ਕੀਤੀ ਹੋਣੀ ਹੈ, ਇਹ ਚ ਕਾਹਦਾ ਇਹ ਚ ਕੋਈ ਝੂਠ ਨਹੀਂ ਭਾਜੀ, ਕੋਈ ਸ਼ੱਕ ਥੋੜਾ ਕੀਤਾ ਹੀ ਹੋਣਾ।
ਜੇ ਉਹਨਾਂ ਨੂੰ ਕੁਛ ਹੋ ਗਿਆ ਤੇ ਮੇਰੀ ਕੁੜੀਆਂ ਦਾ, ਮੇਰੇ ਤੇ ਮੇਰੀ ਕੁੜੀਆਂ ਦਾ ਕੀ ਬਣੂਗਾ? ਅਸੀਂ ਕਿਹਦੇ ਸਿਰ ਤੇ ਬੈਠਾਂਗੀਆਂ ਫਿਰ?
ਜੀ ਜੀ ਜੇ ਪੰਜਾਬ ਪੁਲਿਸ ਹੀ ਧੱਕਾ ਕਰ ਲਵੇ, ਲੋਕਾਂ ਦਾ ਵਿਸ਼ਵਾਸ ਕਿਹਦੇ ਤੇ ਬਣੇਗਾ?
ਹਾਂਜੀ, ਇਹ ਤੇ ਹੈ ਕਿ ਕਿਹਦੇ ਤੇ ਅਸੀਂ ਵਿਸ਼ਵਾਸ ਕਰਾਂਗੇ ਫਿਰ? ਅਸੀਂ ਉਹਨਾਂ ਨੂੰ ਹੱਥ ਜੋੜੀ ਜਾਂਦੇ ਵੀ ਇਹਨਾਂ ਨੂੰ ਛੱਡ ਦਿਓ, ਛੱਡ ਦਿਓ, ਨਹੀਂ ਛੱਡਦੇ ਪਏ। ਕਹਿੰਦੇ ਇਹਨਾਂ ਨੂੰ ਇਹਨੂੰ ਅੱਜ ਅਸੀਂ ਸਬਕ ਸਿਖਾਣਾ ਸਿਖਾਣਾ। ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀਗੇ।
ਕੌਣ ਕੌਣ?
ਕਹਿੰਦੇ ਰੱਸੀ ਨਾਲ ਬੰਨ ਕੇ ਲੈ ਆਓ ਅੰਦਰ ਇਹਨਾਂ ਨੂੰ।
ਹਾਂ, ਰੱਸੀ ਕੱਢਣ ਦੇ ਸੀ, ਕਹਿੰਦੇ ਰੱਸੀ ਕੱਢੋ, ਇਹਨਾਂ ਨੂੰ ਬੰਨ ਕੇ ਤੇ ਲੈ ਕੇ ਜਾਈਏ ਥਾਣੇ।
ਅੱਛਾ ਜੀ, ਨਹੀਂ ਤੁਸੀਂ ਤਾਂ ਇੱਕ ਗਰੀਬ ਪਰਿਵਾਰ ਤੋਂ ਜਿੱਦਾਂ ਸਬਜ਼ੀ ਵੇਚਣ ਵਾਲੇ ਸੀਗੇ, ਨੋਰਮਲ ਸਬਜ਼ੀ ਵੇਚਣ ਵਾਲਾ ਧੱਕਾ ਅਜਿਹਾ ਬੇਸ਼ੱਕ ਸਹੀ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਲੋਕਾਂ ਨੂੰ ਰੋਜ਼ਗਾਰ ਦੇਣਾ ਹੈ, ਦੂਜੇ ਪਾਸੇ ਜਿਹੜਾ ਬੰਦਾ ਕਮਾਈ ਕਰਕੇ ਮਿਹਨਤ ਕਰਕੇ ਖਾ ਰਿਹਾ ਉਹਨੂੰ ਖਾਣ ਵੀ ਨਹੀਂ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਸਰ ਜੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ, ਮੈਨੂੰ ਅੱਜ ਇਤਿਹਾਸ 'ਚ ਤੀਹ ਪੈਂਤੀ ਸਾਲ ਹੋ ਗਏ ਆ, ਸਾਰੀਆਂ ਰਾਜਨੀਤੀ ਪਾਰਟੀਆਂ ਦਾ ਮੈਂ ਕੰਮ ਦੇਖ ਲਿਆ ਔਰ ਪੰਜਾਬ 'ਚ ਪਿਛਲੀਆਂ ਰਾਜਨੀਤੀ ਪਾਰਟੀਆਂ ਖਤਮ ਇਸ ਕਰਕੇ ਹੋਈਆਂ, ਪੁਲਿਸ ਜ਼ੁਲਮ ਕਰਦੀ ਲੋਕਾਂ ਨਾਲ। ਮੈਂ ਜ਼ੁਲਮਾਂ ਦੇ ਖਿਲਾਫ ਲੜਾਈ ਲੜ ਰਿਹਾ, ਮੈਨੂੰ ਕੋਈ ਪਾਰਟੀ ਪੂਰਟੀ ਦਾ ਸਿਸਟਮ ਨਹੀਂ ਹੈ। ਮੈਨੂੰ ਪਤਾ, ਮੈਂ ਜਿਹਦੇ ਨਾਲ ਵੀ ਗਰੀਬ ਵਿਅਕਤੀ ਨਾਲ ਜ਼ੁਲਮ ਹੁੰਦਾ ਉੱਥੇ ਮੈਂ ਖੜਦਾ। ਜੇ ਅਗਰ ਅੱਜ ਪੰਜਾਬ ਦੀ ਪੁਲਿਸ ਦੇ ਉੱਤੇ ਭਗਵੰਤ ਮਾਨ ਜੀ ਤੁਸੀਂ ਐਕਸ਼ਨ ਕਰਦੇ ਹੋ ਔਰ ਸਸਪੈਂਡ ਡਿਸਮਿਸ ਨਹੀਂ ਕਰਦੇ ਔਰ ਤੁਹਾਡੀਆਂ ਜ਼ਮਾਨਤਾਂ ਜ਼ਬਤ, ਇੱਕ ਅੰਦੋਲਨ ਖੜਾ ਕਰਾਂਗੇ ਤੁਹਾਡੇ ਪੰਜਾਬ ਪੁਲਿਸ ਦੇ ਖਿਲਾਫ।
ਪੰਜਾਬ ਪੁਲਿਸ ਦੇ ਖਿਲਾਫ ਅੰਦੋਲਨ ਕਰਾਂਗਾ। ਇਹ ਕਮਿਸ਼ਨਰ ਮੈਡਮ ਫੋਨ ਨਹੀਂ ਚੱਕ ਰਹੇ। ਐਸਪੀ ਮੈਡਮ ਨੂੰ ਫੋਨ ਕੀਤਾ, ਉਹਨਾਂ ਦਾ ਹੁਣ ਆਇਆ, ਕਮਿਸ਼ਨਰ ਸਾਹਿਬ ਦੇ ਪੀਏ ਦਾ ਫੋਨ ਆਇਆ ਕਿ ਮੈਂ ਕਹਿੰਦਾ ਨਹੀਂ ਤਾਂ ਅਸੀਂ ਤੁਹਾਡੇ ਘਰ ਦੇ ਬਾਹਰ ਆ ਰਹੇ ਹਾਂ।
ਉਹਨਾਂ ਦੇ ਉਹਨਾਂ ਦੇ ਨਿਗਾਹ 'ਚ ਗੱਲ ਲਿਆਏ ਤੁਸੀਂ ਇਹ ਵਾਲੀ?
ਕਮਿਸ਼ਨਰ ਸਾਹਿਬ ਦੇ ਪੀਏ ਨਾਲ ਹੁਣ ਫੋਨ ਆਇਆ ਕਿ ਦੱਸੋ ਸ਼ਰਮਾ ਜੀ, ਮੈਂ ਕਹਿੰਦਾ ਮੈਂ ਘਰ ਦੇ ਬਾਹਰ ਹੀ ਆ ਰਿਹਾ, ਉੱਥੇ ਦਰੀ ਵਿਛਾ ਕੇ ਰਾਤ ਨੂੰ ਬੈਠਾਂਗਾ, ਮੈਨੂੰ ਗ੍ਰਿਫਤਾਰ ਕਰਨਾ ਕਰ ਲਓ। ਇੱਧਰ ਛੋਟੀਆਂ ਕੰਨਿਆ ਦੇਵੀਆਂ ਦਾ ਜ਼ੁਲਮ, ਸ਼ਰਮ ਕਰੇ ਸਰਕਾਰ, ਸ਼ਰਮ ਕਰੇ ਏਦਾਂ ਦੀ ਪੁਲਿਸ, ਲੋਕਾਂ ਦੇ ਅਤਿਆਚਾਰ ਕਰਨ ਵਾਲੀ। ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਯੁੱਧ, ਕਿਹੜਾ ਯੁੱਧ ਹੈ ਇਹ? ਯੁੱਧ ਆਪ ਹੀ ਚਲਾਇਆ ਇਹਨਾਂ ਨੇ। ਇਹ ਪੰਜਾਬ ਨੂੰ ਤਬਾਹ ਕਰਤਾ ਇਹਨਾਂ ਨੇ ਫੜ ਕੇ। ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਮਿਹਨਤ ਮਜ਼ਦੂਰੀ ਕਰ ਰਹੇ ਆ, ਉਹਨਾਂ ਤੇ ਜ਼ੁਲਮ ਕਰੋਗੇ ਤੁਸੀਂ?
ਹੁਣ ਥਾਣੇ ਵੱਲ ਦੀ ਵੀ ਕੋਈ ਰੁਖ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਅਸੀਂ ਕਮਿਸ਼ਨਰ ਆਫਿਸ, ਕਮਿਸ਼ਨਰ ਦੇ ਘਰ ਦੇ ਬਾਹਰ ਜਾਵਾਂਗੇ, ਥਾਣੇ ਨਹੀਂ ਜਾਵਾਂਗੇ। ਕਮਿਸ਼ਨਰ ਸਾਹਿਬ ਨੂੰ ਕਵਾਂਗੇ ਉਹਨਾਂ ਤੇ ਕਾਰਵਾਈ ਕਰੋ। ਇਹ ਇਲਾਕੇ ਦੇ ਮੇਰੇ ਭਾਈਆਂ ਨੂੰ ਕਵਾਂਗਾ ਇਹਨਾਂ ਦੇ ਨਾਲ ਖੜਿਓ, ਸਾਰੇ ਖੜੇ, ਸਾਰੇ ਨਾਲ ਚੱਲੋ। ਮੈਂ ਸ਼ਹਿਰ ਵਾਸੀਆਂ ਨੂੰ ਵੀ ਉੱਥੇ ਨਾਲ ਬੁਲਾਉਣ ਲੱਗਾ। ਦੱਸੋ ਭੈਣ ਜੀ, ਤੁਹਾਡੇ ਹਸਬੰਡ ਕੀ ਕਰ ਰਹੇ?
ਹਾਂਜੀ,
ਦੱਸੋ ਜਵਾਨੀ ਉਹਨਾਂ।
ਨਹੀਂ, ਮਾਜਰਾ ਕੀ ਹੋਇਆ, ਪੂਰੀ ਗੱਲਬਾਤ ਕੀ ਹੋਈ, ਡਿਟੇਲ ਨਾਲ ਦੱਸੋ ਥੋੜ੍ਹਾ ਜਿਹਾ।
ਉਹ ਨਾ ਇਹ ਅਸੀਂ ਰਿਕਸ਼ਾ 'ਚ ਗੱਡੀ ਵੇ- ਸਬਜ਼ੀ ਵੇਚਦੇ ਆ ਤੇ ਉਹ ਸਪੀਕਰ ਲਾਇਆ ਹੋਇਆ ਸੀਗਾ ਤੇ ਪੀਸੀਆਰ ਵਾਲੇ ਆਏ, ਉਹਨਾਂ ਨੇ ਨਾ ਗੱਡੀ ਵਿੱਚ ਪਾ ਕੇ ਇਹਨਾਂ ਨੂੰ ਕੁੱਟ ਰਹੇ ਸੀ ਵੀ ਸਪੀਕਰ ਬੰਦ ਕਰ ਦਿਓ ਵੀ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਉਹਨਾਂ ਨੂੰ ਹੱਥ ਵੀ ਜੋੜੇ।
ਹਾਥਾਪਾਈ ਕੀਤੀ ਤੁਹਾਡੇ ਨਾਲ?
ਹਾਂਜੀ ਹਾਂ, ਮੇਰੇ ਹਸਬੰਡ ਆ, ਹਸਬੰਡ ਨੂੰ ਥਾਣੇ ਲੈ ਗਏ ਹੋਏ ਆ।
ਤੇ ਤੁਹਾਡੇ ਹਸਬੰਡ ਕਿੱਥੇ ਨੇ? ਥਾਣੇ ਲੈ ਕੇ ਜਾ ਕੇ?
ਹਾਂਜੀ ਹਾਂਜੀ, ਐਸਐਚਓ ਆਏ ਸੀ, ਐਸਐਚਓ ਨੇ ਕਿਹਾ ਮੈਂ ਐਸਐਚਓ, ਤੁਸੀਂ ਜੋ ਕਰਨਾ ਕਰ ਲਓ।
ਅੱਛਾ ਜੀ,
ਮੇਰੀ ਗੁੜੀਆ ਦਾ ਗਲਾ ਘੋਟਿਆ, ਮੇਰੀ ਇਹ ਗੁੜੀਆ ਵਾ, ਇਹਨੂੰ ਵੀ ਮ- ਹੱਥ ਪਾਇਆ ਉਹਨਾਂ ਨੇ, ਧੱਕਾ ਮਾਰਿਆ ਜ਼ੋਰ ਦੀ, ਮੇਰੇ ਵੀ ਧੱਕਾ ਮਾਰਿਆ ਉਹਨਾਂ ਨੇ ਐਸਐਚਓ।
ਅੱਛਾ ਜੀ, ਹੂੰ, ਅੱਛਾ ਜੀ। ਨਹੀਂ, ਮਸਲਾ ਸ਼ੁਰੂ ਤੋਂ ਕੀ ਹੋਇਆ? ਤੁਹਾਡੀ ਆਪਣਾ ਸਬਜ਼ੀ ਵੇਚ ਰਹੇ ਸੀਗੇ, ਛੋਟਾ ਜਿਹੜਾ ਸਪੀਕਰ ਹੁੰਦਾ ਵਾ ਸਬਜ਼ੀ ਵੇਚਣ ਵਾਲਾ ਜਿਹੜਾ ਲਾਇਆ ਸੀ, ਉਹਦੇ ਗੱਲੋਂ ਭੜਕ ਗਏ।
ਹਾਂਜੀ ਹਾਂਜੀ, ਉਹ ਲੱਗਾ ਹੋਇਆ ਸੀ। ਹਾਂਜੀ, ਉਹੀ ਕਹਿੰਦੇ ਬੰਦ ਕਰੋ ਸਪੀਕਰ।
ਤੇ ਜੇਕਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਫਿਰ?
ਅਸੀਂ ਕੁਝ ਵੀ ਨਹੀਂ ਕੀਤਾ, ਅਸੀਂ ਉਹਨਾਂ ਨੂੰ ਹੱਥ ਜੋੜੀ ਜਾਂਦੇ ਵੀ ਇਹਨਾਂ ਨੂੰ ਛੱਡ ਦਿਓ, ਛੱਡ ਦਿਓ, ਨਹੀਂ ਛੱਡਦੇ ਪਏ। ਕਹਿੰਦੇ ਇਹਨਾਂ ਨੂੰ ਇਹਨੂੰ ਅੱਜ ਅਸੀਂ ਸਬਕ ਸਿਖਾਣਾ ਸਿਖਾਣਾ, ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀਗੇ।
ਫਿਰ ਕਹਿੰਦੇ ਰੱਸੀ ਨਾਲ ਬੰਨ ਕੇ ਲੈ ਆਓ ਅੰਦਰ
ਕੌਣ ਕੌਣ?
ਹਾਂ,
ਇਹਨਾਂ ਨੂੰ।
ਅੱਛਾ ਜੀ।
ਰੱਸੀ ਕੱਢਣ ਡੇ ਸੀ, ਕਹਿੰਦੇ ਰੱਸੀ ਕੱਢੋ, ਇਹਨਾਂ ਨੂੰ ਬੰਨ ਕੇ ਤੇ ਲੈ ਕੇ ਜਾਈਏ ਥਾਣੇ।
ਨਹੀਂ, ਤੁਸੀਂ ਤਾਂ ਇੱਕ ਗਰੀਬ ਪਰਿਵਾਰ ਤੋਂ ਜਿੱਦਾਂ ਸਬਜ਼ੀ ਵੇਚਣ ਵਾਲੇ ਸੀਗੇ, ਨੋਰਮਲ ਸਬਜ਼ੀ ਵੇਚਣ ਵਾਲਿਆਂ ਦਾ ਧੱਕਾ ਅਜਿਹਾ ਬੇਸ਼ੱਕ ਸਹੀ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਲੋਕਾਂ ਨੂੰ ਰੋਜ਼ਗਾਰ ਦੇਣਾ ਹੈ, ਦੂਜੇ ਪਾਸੇ ਜਿਹੜਾ ਬੰਦਾ ਕਮਾਈ ਕਰਕੇ ਮਿਹਨਤ ਕਰਕੇ ਖਾ ਰਿਹਾ ਉਹਨੂੰ ਖਾਣ ਵੀ ਨਹੀਂ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਸਰ ਜੀ, ਹਾਂਜੀ ਹਾਂਜੀ ਹਾਂਜੀ, ਅਸੀਂ ਇਹ ਕਹਿ ਰਹੇ ਵੀ ਸਾ- ਸਾਡੇ ਨਾਲ ਨਿਆਂ ਹੋਣਾ ਚਾਹੀਦਾ, ਨਿਆਂ ਨਹੀਂ ਹੋਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ
ਸਾਡੇ ਹੁਣ ਅਸੀਂ ਆ, ਸਾਡੇ ਜਗ੍ਹਾ ਹੋਰ ਵੀ ਕੋਈ ਹੋਏਗਾ, ਉਹਨੂੰ ਵੀ ਮਾਰਕੁੱਟ ਕਰੇ ਕਰਨਗੇ, ਫਿਰ ਕੀ ਫਾਇਦਾ ਹੈਗਾ?
ਜੀ?
ਅਸੀਂ ਕਿੱਦਾਂ ਖਾਵਾਂ?
ਤੁਹਾਨੂੰ ਵਾਰਨਿੰਗ ਵਗੈਰਾ ਦਿੱਤੀ ਸੀ ਕਿ ਇਸ ਤੋਂ ਪਹਿਲਾਂ ਪੁਲਿਸ ਵਾਲਿਆਂ ਨੇ ਕੋਈ?
ਸਾਡੇ ਆ ਮਹੀਨ ਡੇਢ ਮਹੀਨਾ ਪਹਿਲਾਂ ਦਿੱਤੀ ਸੀ ਇਹਨਾਂ ਨੇ। ਇੱਕ ਵਾਰੀ ਉਦਾਂ ਹੀ ਕਹਿ ਕੇ ਗਏ ਸੀ ਵੀ ਥੋੜਾ ਸਪੀਕਰ ਘੱਟ ਕਰ, ਅਸੀਂ ਉਸ ਤੋਂ ਬਾਅਦ ਸਪੀਕਰ ਘੱਟ ਕਰ ਲਿਆ। ਅੱਜ ਤੇ ਆਏ, ਅੱਜ ਤੇ ਬਿਲਕੁਲ ਹੀ ਜਿੱਦਾਂ ਬਸ ਮਾਰਨ ਕੁੱਟਣ ਦੇ।
ਅੱਛਾ ਜੀ, ਖੁੰਦਕ ਕੱਢ ਕੇ ਗਏ।
ਹਾਂਜੀ, ਖੁੰਦਕ ਹੀ ਕੱਢ ਕੇ ਗਏ।
ਦੇਖੋ, ਮੇਰੀ ਪ੍ਰਾਰਥਨਾ ਹੈ, ਮੈਂ ਕਹਿੰਦਾ ਸਪੀਕਰ ਵੀ ਲੱਗਾ ਹੋਏਗਾ, ਕੋਈ ਸਪੀਕਰ ਤੇ ਕੋਈ ਗਲਤ ਕੰਮ ਤਾਂ ਨਹੀਂ ਕਰਦੇ। ਇੱਕ ਮਜ਼ਦੂਰੀ ਕਰਦੇ ਪਏ ਆ ਔਰ ਰੋਜ਼ਗਾਰ ਕਮਾ ਰਹੇ ਆਪਣਾ। ਇਹ ਸਰਕਾਰ ਤਾਂ ਕੋਈ ਰੋਜ਼ਗਾਰ ਦਿੱਤਿਆ ਨਹੀਂ, ਪਿਛਲੀਆਂ ਵੀ ਸਰਕਾਰਾਂ ਨੇ ਪੰਜਾਬ ਦਾ ਭੱਠਾ ਬਿਠਾਤਾ। ਇਹ ਕਿਹੜਾ ਯੁੱਧ ਲੜ ਰਹੀ ਹੈ ਸਰਕਾਰ? ਇਹ ਭਗਵੰਤ ਮਾਨ ਜੀ, ਅਗਰ ਤੁਹਾਨੂੰ ਇਹ ਪਿਆਰ ਹੈ, ਛੋਟੇ ਛੋਟੇ ਧੀਆਂ ਦੇ ਨਾਲ ਪਿਆਰ ਹੈ, ਇਹ ਤੁਰੰਤ ਅਫਸਰਾਂ ਨੂੰ ਡਿਸਮਿਸ ਕਰੋ, ਨਹੀਂ ਤਾਂ ਪੰਜਾਬ ਦੇ ਅੰਦਰ ਪਿਛਲੀਆਂ ਸਰਕਾਰਾਂ ਦਾ ਖਾਤਮਾ, ਮੈਂ ਹਰ ਮੰਚ ਤੋਂ ਕਹਿਣਾ, ਸੱਤਰ ਪਰਸੈਂਟ ਪੰਜਾਬ ਦੀ ਪੁਲਿਸ ਲੋਕਾਂ ਨਾਲ ਅਤਿਆਚਾਰ ਕਰਦੀ ਹੈ, ਧੱਕੇਸ਼ਾਹੀ ਕਰਦੀ ਹੈ ਔਰ ਜ਼ੁਲਮ ਕਰਦੀ ਹੈ। ਜਦੋਂ ਜ਼ੁਲਮ ਨਹੀਂ ਹਟਣਗੇ ਔਰ ਲੋਕ ਉਹਦਾ ਜਵਾਬ ਦੇਣਗੇ।
ਜਵਾਬ ਦੇਣਗੇ ਭਗਵੰਤ ਮਾਨ ਜੀ ਤੁਹਾਨੂੰ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇਹ ਤਿੰਨਾਂ ਸਾਲਾਂ ਦੇ ਦੌਰਾਨ ਜਿੰਨੇ ਪੰਜਾਬ 'ਚ ਜ਼ੁਲਮ ਹੋਏ ਨੇ, ਜਿੰਨੀਆਂ ਧੱਕੇਸ਼ਾਹੀਆਂ ਹੋਈਆਂ, ਇਹ ਪੁਲਿਸ ਨੇ ਕੀਤੀਆਂ। ਇਹ
ਤੁਹਾਡੇ ਜਿਹੜਾ ਆਪਣਾ ਫੋਨ ਵਗੈਰਾ ਵੀ ਖੋਇਆ ਗਿਆ ਕਹਿਣ ਨੂੰ?
ਹਾਂਜੀ, ਐਸਐਚਓ ਸਾਡੇ ਹੱਥੋਂ ਫੋਨ ਖੋ ਕੇ ਲੈ ਗਿਆ। ਇਹ ਗੁੜੀਆ ਮੇਰੀ ਨੇ ਵੀ ਫੋਨ ਫੜਿਆ ਹੋਇਆ ਸੀ ਤੇ ਉਹਦਾ ਤਾਂ ਹੀ ਗਲਾ ਘੋਟਿਆ ਉਹਨਾਂ ਨੇ।
ਫੋਨ ਖੋਹਣ ਦਾ ਕਿਸੇ ਦਾ ਬਣਦਾ ਨਹੀਂ ਅਧਿਕਾਰ ਕਿ ਕਿਸੇ ਦੇ ਪ੍ਰਾਈਵੇਟ ਫੋਟੋਆਂ ਹੁੰਦੀਆਂ, ਪਰਸਨਲ ਫੋਟੋਆਂ ਹੁੰਦੀਆਂ ਹੈ।
ਹਾਂਜੀ ਹਾਂਜੀ, ਫੋਨ ਹੀ।
ਉਹ ਤੁਹਾਡਾ ਫੋਨ ਖੋਇਆ, ਤੁਹਾਨੂੰ ਡਰ ਹੈ ਕਿ ਉੱਥੇ ਪ੍ਰਾਈਵੇਟ ਫੋਟੋਆਂ ਵਗੈਰਾ ਉਹ ਵੀ ਲੀਕ ਹੋ ਸਕਦੀਆਂ ਨੇ?
ਹਾਂਜੀ, ਹੋ ਸਕਦੀਆਂ ਆ।
ਬਿਲਕੁਲ ਦੋਸਤੋ, ਕਿਉਂਕਿ ਹਰ ਕਿਸੇ ਦਾ ਕੋਈ ਫੋਨ ਹੁੰਦਾ, ਉਹਦੇ ਪ੍ਰਾਈਵੇਟ ਫੋਟੋਆਂ ਹੁੰਦੀਆਂ ਨੇ। ਫੋਨ ਖੋਹਣ ਦਾ ਅਧਿਕਾਰ ਕਿਸੇ ਕੋਲ ਵੀ ਨਹੀਂ ਹੈ, ਠੀਕ ਹੈ।
ਹਾਂਜੀ ਹਾਂਜੀ।
ਸੁਪਰੀਮ ਕੋਰਟ ਅਧਿਕਾਰ ਦਿੰਦਾ ਕਿ ਆਪਣਾ ਪ੍ਰਾਈਵੇਟ ਚੀਜ਼ਾਂ ਆਪਾਂ ਰੱਖ ਸਕਦੇ ਹਾਂ। ਪੁਲਿਸ ਨੂੰ ਵੀ ਭਾਜੀ, ਕਿਸ਼ਨ ਭਾਜੀ, ਪੁਲਿਸ ਨੂੰ ਅਧਿਕਾਰ ਹੁੰਦਾ ਕਿਸੇ ਦਾ ਫੋਨ ਖੋਹਣ ਦਾ? ਕਿਸ਼ਨ ਭਾਈ, ਪੁਲਿਸ ਨੂੰ ਅਧਿਕਾਰ ਹੈ?
ਬਿਲਕੁਲ ਕਿਸੇ ਕੋ ਅਧਿਕਾਰ ਨਹੀਂ ਹੈ। ਕਿਸੇ ਦਾ ਫੋਨ ਖੋਹਣ ਦਾ ਕੀ ਅਧਿਕਾਰ ਹੈ? ਕਿਸੇ ਕੋ ਕੀ ਅਧਿਕਾਰ ਹੈ ਕਿਸੇ ਦਾ ਫੋਨ ਖੋਹ ਲਿਆ ਜਾਵੇ? ਕਿ ਗਰੀਬ ਵਿਅਕਤੀ ਹੈ ਕੋਈ, ਇਹਨਾਂ ਦੇ ਮਗਰ ਨਹੀਂ ਹੈ। ਸਾਰਾ ਸਮਾਜ ਇਹਨਾਂ ਦੇ ਨਾਲ ਖੜਾ ਹੈ, ਸਾਰਾ ਇਲਾਕਾ ਨਿਵਾਸੀ ਇਹਨਾਂ ਦੇ ਨਾਲ ਖੜੇ ਹੈ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਕਿ ਗਰੀਬ ਬੰਦੇ ਨਾਲ ਧੱਕਾ ਹੋਇਆ ਹੈ।
ਮੇਰੇ ਹਸਬੰਡ ਨੇ ਸਬਜ਼ੀ ਦੇ ਸਬਜ਼ੀ ਵੇਚਦੇ ਹੀ ਰਿਕਸ਼ਾ
ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਲੰਧਰ ਦੇ।
ਵੱਡੀ ਗੱਲ ਇਹ ਆ ਵੀ ਜਦੋਂ ਲੇਡੀਜ਼ ਦੇ ਉੱਤੇ ਹੱਥ ਪਾਇਆ, ਮੇਲ ਕਾਂਸਟੇਬਲ ਹੈ, ਮੇਲ ਆਫੀਸਰ ਹੈ, ਕਿਹੜਾ ਲਾਅ ਹੈ ਜਿਹੜਾ ਇਹ ਕਹਿੰਦਾ ਵੀ ਤੁਸੀਂ ਮੇਲ ਕਾਂਸਟੇਬਲ ਜਾਂ ਮੇਲ ਆਫੀਸਰ ਜਿਹੜਾ ਹੈ ਉਹ ਲੇਡੀਜ਼ ਤੇ ਹੱਥ ਪਾਏਗਾ?
ਜੀ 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 ਜਨਾਨੀ ਤੇ ਹੱਥ ਚੁੱਕ ਨਹੀਂ ਸਕਦਾ।
ਸੁਪਰੀਮ ਕੋਰਟ ਇਸ ਚੀਜ਼ ਦਾ ਅਲਾਉ ਦਿੰਦੀ ਹੈ?
ਬਿਲਕੁਲ
ਬਿਲਕੁਲ ਵੀ ਨਹੀਂ ਦਿੰਦੀ ਨਾ, ਕਦੇ ਵੀ ਨਹੀਂ ਦਿੰਦੀ ਨਾ।
ਕਦੀ ਵੀ ਨਹੀਂ।
ਤੇ ਫਿਰ ਇੱਥੇ ਸਭ ਤੋਂ ਵੱਡੀ ਗੱਲ, ਉਹ ਬੱਚੀ ਦੀ ਉਮਰ ਕੀ ਹੈ?
ਯਾਰ ਧੱਕਾ ਕਿਉਂ?
ਫੁੱਲ ਭਾਰ ਬੱਚਾ ਉਹ, ਫੁੱਲ ਭਾਰ ਬੱਚਾ, ਜਿਹੜੇ ਪੁਲਸੀਏ ਨੇ ਉੱਤੇ ਹੱਥ ਪਾਇਆ,
ਨਾਬਾਲਿਗ।
ਜੀ।
ਠੀਕ ਹੈ ਕਿ ਨਹੀਂ? ਉਹ ਇੱਥੇ ਆਵੇ ਨਾ, ਉਹ ਇੱਥੇ ਆਵੇ, ਆ ਕੇ ਉਹਨੂੰ ਬਕਾਇਦਾ ਮਾਫੀ ਮੰਗਣੀ ਚਾਹੀਦੀ ਹੈ। ਔਰ ਦੂਸਰਾ, ਜੋ ਉਹਨਾਂ ਨੇ ਕੰਮ ਉਹਨਾਂ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਵੀ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਨੁਕਸਾਨ ਭਾਜੀ ਕੀ ਕੀ ਕੀਤਾ ਵੀ ਦੱਸ ਦਿਓ ਥੋੜਾ ਜਿਹਾ।
ਭਾਜੀ ਨੁਕਸਾਨ, ਭਾਜੀ ਉਹਦੀ ਪਹਿਲੀ ਗੱਲ ਤੇ ਯਾਰ ਗੱਡੀ ਦੇ ਉੱਤੇ ਭੰਨਿਆ, ਬੰਦੇ ਨੂੰ ਭੰਨਿਆ, ਜਿਹੜੀ ਉਹ ਬੰਦੇ ਦੀ ਹੈਲਥ ਖਰਾਬ ਕਰ ਦਿੱਤੀ ਯਾਰ। ਮੰਨ ਲਓ ਜੇ ਉਹ ਬੰਦਾ ਕਿਸੇ ਤਰੀਕੇ ਨਾਲ ਉਹਦਾ ਕੋਈ ਹੱਡ ਪੈਰ ਟੁੱਟ ਗਿਆ, ਉਹ ਬੰਦਾ ਕਿਵੇਂ ਆਪਣਾ ਪਰਿਵਾਰ ਪਾਲੂਗਾ? ਕਿਹੜਾ ਲਾਅ ਹੈ ਜਿਹੜਾ ਇਹ ਕਹਿੰਦਾ ਵੀ ਤੁਸੀਂ ਮੇਲ ਕਾਂਸਟੇਬਲ ਜਾਂ ਮੇਲ ਆਫੀਸਰ ਜਿਹੜਾ ਹੈ ਉਹ ਲੇਡੀਜ਼ ਤੇ ਹੱਥ ਪਾਏਗਾ?
ਜਨਾਨੀ ਤੇ ਹੱਥ ਚੁੱਕ ਨਹੀਂ ਸਕਦਾ।
ਸੁਪਰੀਮ ਕੋਰਟ ਇਸ ਚੀਜ਼ ਦਾ ਅਲਾਉ ਦਿੰਦੀ ਹੈ?
ਬਿਲਕੁਲ ਨਹੀਂ ਜੀ।
ਬਿਲਕੁਲ ਵੀ ਨਹੀਂ ਦਿੰਦੀ ਨਾ, ਕਦੇ ਵੀ ਨਹੀਂ ਦਿੰਦੀ ਨਾ।
ਕਦੀ ਵੀ ਨਹੀਂ।
ਤੇ ਫਿਰ ਇੱਥੇ ਸਭ ਤੋਂ ਵੱਡੀ ਗੱਲ, ਉਹ ਬੱਚੀ ਦੀ ਉਮਰ ਕੀ ਹੈ?
ਕਰੋ ਐਦਾਂ ਦੇ ਪੁਲਿਸ ਅਫਸਰਾਂ ਨੂੰ ਡਿਸਮਿਸ ਕਰੋ ਜਲੰਧਰ ਦੇ ਅੰਦਰ। ਮੈਂ ਹੁਣ ਹੀ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਔਰ ਕਮਿਸ਼ਨਰ ਸਾਹਿਬ ਦੇ ਘਰ ਬੈਠਾਂਗਾ ਔਰ ਜਦ ਤੱਕ ਐਸਐਚਓ ਦੇ ਕਾਰਵਾਈ ਨਹੀਂ, ਤਦ ਤੱਕ ਉਠਾਂਗਾ ਨਹੀਂ। ਪੰਜਾਬ ਸਰਕਾਰ ਮੁਰਦਾਬਾਦ।